ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇਈ ਸਾਲਾ ਨੀਲਮ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਸੀ। ਹੱਥਾਂ ਦੇ ਉੱਪਰ ਥਿੰਦਾਂ ਦੀ ਨੂੰਹ ਲਿਖਵਾ ਕੇ ਜਦੋਂ ਉਸਨੇ ਮਹਿੰਦੀ ਲਗਾਈ ਤਾਂ ਇਹ ਦੇਖ ਕੇ ਉਸਦਾ ਲਾੜਾ ਵੀ ਖੁਸ਼ ਹੋ ਗਿਆ ਸੀ।
ਇਹਨੂੰ ਟੇਢ ਕਰਨਾ ਪੈਣਾ।
ਲਾੜਾ ਅਤੇ ਲਾੜੀ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸਨ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਕੁੜੀ ਨੇ ਆਪਣਾ ਪੇਕੇ ਘਰ ਛੱਡ ਕੇ ਸਹੁਰੇ ਘਰ ਪੈਰ ਪਾਉਣਾ ਸੀ, ਪਰ ਇਸ ਤੋਂ ਪਹਿਲਾਂ ਹੀ ਇੰਨੀ ਮਾੜੀ ਘਟਨਾ ਵਾਪਰੀ ਹੈ ਕਿ ਹਰ ਕੋਈ ਇਸ ਨੂੰ ਦੇਖਣ ਅਤੇ ਸੁਣਨ ਤੋਂ ਬਾਅਦ ਦੁਖੀ ਹੋ ਜਾਂਦਾ ਹੈ। ਵਿਆਹ ਵਾਲੇ ਦਿਨ ਮਾਪਿਆਂ ਦੇ ਚਾਅ ਵੀ ਖਤਮ ਕਰ ਦਿੱਤੇ ਗਏ ਅਤੇ ਮੁੰਡੇ ਦੇ ਸਾਰੇ ਸੁਪਨੇ ਵੀ ਉਸ ਸਮੇਂ ਟੁੱਟ ਗਏ ਜਦੋਂ ਪਤਾ ਲੱਗਿਆ ਕਿ ਲਾੜੀ ਇਸ ਦੁਨੀਆ ਤੋਂ ਤੁਰ ਗਈ।
ਕੁਝ ਮਿੰਟ ਪਹਿਲਾਂ ਹੀ ਜਿਸ।
ਕੁੜੀ ਨੂੰ ਉਹ ਆਪਣੀ ਪਤਨੀ ਦੇ ਰੂਪ ਦੇ ਵਿੱਚ ਸਵੀਕਾਰ ਕਰ ਚੁੱਕਿਆ ਸੀ ਅਤੇ ਰੱਬ ਦਾ ਸ਼ੁਕਰਾਨਾ ਕਰ ਰਿਹਾ ਸੀ, ਉਸੇ ਹੀ ਪਲ ਉਸ ਦੀ ਅੱਖਾਂ ਦੇ ਸਾਹਮਣੇ ਹੀ ਉਸ ਦੀ ਪਤਨੀ ਦੀ ਜਾਨ ਚਲੀ ਜਾਂਦੀ ਹੈ। ਇਹ ਪਤੀ ਪਤਨੀ ਆਪਸ ਦੇ ਵਿੱਚ ਕੁਝ ਘੰਟੇ ਵੀ ਨਹੀਂ ਬਿਤਾ ਸਕੇ ਕਿ ਉਹਨਾਂ ਦਾ ਇਹ ਘਰ ਉਜੜ ਗਿਆ। ਸਾਰੇ ਸੁਪਨੇ ਧਰੇ ਦੇ ਧਰੇ ਰਹਿ ਗਏ। ਪਤਾ ਲੱਗਿਆ ਕਿ ਵਿਆਹ ਤੋਂ ਪਹਿਲਾਂ ਜਿਹੜੇ ਉਹ ਸੁਪਨੇ ਸਜਾ ਕੇ ਬੈਠੇ ਸੀ, ਵਿਆਹ ਵਾਲੇ ਦਿਨ ਚਾਵਾਂ ਦੇ ਨਾਲ, ਖੁਸ਼ੀ ਦੇ ਨਾਲ ਆਪਣਾ ਇਹ ਵਿਆਹ ਕਰ ਰਹੇ ਸਨ, ਉਹ ਮਿੰਟਾਂ ਦੇ ਵਿੱਚ ਸਭ ਖਤਮ ਹੋ ਗਿਆ। ਬੀਤੇ ਦਿਨੀ ਪਿੰਡ ਸਵਾਹਵਾਲਾ ਤੋਂ ਦਿਲ ਨੂੰ ਝੰਜੋੜ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਜਲਾਲਾਬਾਦ ਦੇ ਅਧੀਨ ਪੈਂਦੇ ਇਸ ਪਿੰਡ ਦੇ ਵਿੱਚ ਉਹ ਘਟਨਾ ਵਾਪਰੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਗਿਆ। ਤੇਈ ਸਾਲ ਦੀ ਲਾੜੀ ਨੀਲਮ ਰਾਣੀ, ਜਿਸ ਦਾ ਵਿਆਹ ਹੋ ਹੀ ਰਿਹਾ ਸੀ ਕਿ ਉਸੇ ਦੌਰਾਨ ਹੀ ਸ਼ਗਨ ਪੈਣ ਤੋਂ ਪਹਿਲਾਂ ਹੀ ਲਾੜੀ ਨੇ ਦਮ ਤੋੜ ਦਿੱਤਾ। ਦਰਅਸਲ ਖੁਸ਼ੀ-ਖੁਸ਼ੀ ਵਿਆਹ ਦੀਆਂ ਰਸਮਾਂ ਚੱਲ ਹੀ ਰਹੀਆਂ ਸਨ। ਬਰਾਤ ਆਈ, ਲਾਵਾਂ ਲਈਆਂ ਗਈਆਂ, ਸਾਰਾ ਪਰਿਵਾਰ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਅਤੇ ਪਿਆਰ ਵੰਡ ਰਿਹਾ ਸੀ ਅਤੇ ਕੁਝ ਹੀ ਪਲਾਂ ਦੇ ਵਿੱਚ ਇਸ ਕੁੜੀ ਨੇ ਆਪਣਾ ਪੇਕੇ ਘਰ ਛੱਡ ਕੇ ਸਹੁਰੇ ਘਰ ਪਹੁੰਚ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਕੁੜੀ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਦੁਨੀਆ ਤੋਂ ਹੀ ਚਲੀ ਗਈ। ਉਸੇ ਸਮੇਂ ਹੀ ਡਾਕਟਰ ਨੂੰ ਬੁਲਾਇਆ ਗਿਆ ਤੇ ਥੋੜ੍ਹੀ ਲੜਕੀ ਨੂੰ ਠੀਕ ਮਹਿਸੂਸ ਹੋਣ ਦੀ ਗੱਲ ਕਹੀ ਗਈ। ਸਟੇਜ ਤੇ ਜੈਮਾਲਾ ਦੇ ਲਈ ਲਿਆਇਆ ਗਿਆ ਸੀ, ਜਿੱਥੇ ਸਟੇਜ ਤੇ ਲੱਗੇ ਸੋਫੇ ਤੇ ਬੈਠਦੇ ਸਾਰ ਹੀ ਲਾੜੀ ਨੀਲਮ ਬੇਸੁੱਧ ਹੋ ਗਈ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ। ਇੰਨਾ ਹੀ ਨਹੀਂ, ਕੁੜੀ ਦੇ ਜਾਣ ਤੋਂ ਬਾਅਦ ਲਾੜਾ ਵੀ ਬੇਹੋਸ਼ ਹੋ ਗਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਸੀ। ਆਪਣੇ ਅੱਖੀਂ ਉਸਨੇ ਇਹ ਘਰ ਉਜੜਦਾ ਦੇਖਿਆ ਤੇ ਖੁਸ਼ੀਆਂ ਨੂੰ ਤਬਾਹ ਹੁੰਦੇ ਦੇਖਿਆ ਸੀ। ਉਸ ਨੂੰ ਵੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਬੀਤੇ ਦਿਨੀ ਹੀ ਇਸ ਘਰ ਦੇ ਵਿੱਚ ਨੱਚਣ ਗਾਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਸਾਰੇ ਪਿੰਡ ਵਾਲੇ ਸਜੇ ਧਜੇ ਇਸ ਘਰ ਨੂੰ ਦੇਖ ਕੇ ਖੁਸ਼ ਹੋ ਰਹੇ ਸੀ ਕਿ ਨੀਲਮ ਦਾ ਵੀ ਵਿਆਹ ਹੋ ਗਿਆ। ਪਰ ਵਿਆਹ ਵਾਲੇ ਦਿਨ ਹੀ ਡੋਲੀ ਤੋਰਨ ਤੋਂ ਕੁਝ ਸਮੇਂ ਪਹਿਲਾਂ ਹੀ ਕੁੜੀ ਨੇ ਦਮ ਤੋੜ ਦਿੱਤਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਦਾ ਕਾਰਨ ਬੀਪੀ ਲੋ ਹੋਣਾ। ਲੜਕੀ ਦੇ ਸਹੁਰੇ ਨੇ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੱਤੀ ਹੈ। ਵਿਆਹ ਤੋਂ ਪਹਿਲਾਂ ਦੀਆਂ ਤਸਵੀਰਾਂ ਦੇ ਵਿੱਚ ਲਾੜੀ ਨੀਲਮ ਹੱਥਾਂ ਦੇ ਵਿੱਚ ਕਲੀਰੇ ਪਾ ਕੇ ਫੋਟੋ ਸ਼ੂਟ ਕਰਵਾਉਂਦੀ ਨਜ਼ਰ ਆਈ, ਜਿੱਥੇ ਕਿ ਬੇहद ਖੁਸ਼ ਸੀ ਅਤੇ ਨਾਲ ਹੀ ਦੇਖਿਆ ਜਾ ਰਿਹਾ ਹੈ ਕਿ ਕਿਵੇਂ ਆਨੰਦ ਕਾਰਜ ਮੌਕੇ ਰੱਬ ਦੀ ਹਜ਼ੂਰੀ ਦੇ ਵਿੱਚ ਇੱਕ ਦੂਸਰੇ ਦੇ ਹੋਏ ਇਹ ਕੁੜੀ ਮੁੰਡਾ ਆਪਣੇ ਭਵਿੱਖ ਦੇ ਲਈ ਵਿਉਂਤ ਬਣਾ ਰਹੇ ਸਨ। ਇੰਨੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਖਾਲੀ ਜਾਂਦੀ ਬਰਾਤ ਵੀ ਹਰ ਇੱਕ ਵਿਅਕਤੀ ਇਹੀ ਗੱਲ ਕਰ ਰਿਹਾ ਸੀ ਕਿ ਆਖਿਰਕਾਰ ਉਹਨਾਂ ਦੇ ਪਰਿਵਾਰ ਦੇ ਨਾਲ ਅਤੇ ਉਸ ਕੁੜੀ ਦੇ ਨਾਲ ਇਹ ਕੀ ਵਾਪਰ ਗਿਆ। ਉਸ ਦੇ ਮਾਪਿਆਂ ਦੇ ਬਾਰੇ ਸੋਚ ਕੇ ਹਰ ਕਿਸੇ ਦੀਆਂ ਅੱਖਾਂ ਨਮ ਸੀ, ਜਿਨ੍ਹਾਂ ਨੇ ਆਪਣੀ ਧੀ ਦੇ ਸਾਰੇ ਚਾਅ ਪੂਰੇ ਕੀਤੇ ਤੇ ਅੱਜ ਜਦੋਂ ਵਿਆਹ ਦਾ ਮੌਕਾ ਸੀ ਤਾਂ ਉਸੇ ਸਮੇਂ ਹੀ ਸਭ ਕੁਝ ਬਰਬਾਦ ਹੋ ਗਿਆ। ਤਾਂ ਆਖਿਰਕਾਰ ਇਹ ਦੁਖਦ ਘਟਨਾ ਵਾਪਰੀ ਕਿਵੇਂ? ਤਾਂ ਇਸ ਦਾ ਜਵਾਬ ਇਹੀ ਮਿਲਿਆ ਕਿ ਕੁੜੀ ਦਾ ਬੀਪੀ ਲੋ ਹੋ ਗਿਆ ਸੀ, ਜਿਸ ਦੇ ਕਾਰਨ ਉਸ ਦੀ ਜਾਨ ਗਈ ਹੈ। ਇਸ ਤੋਂ ਬਾਅਦ ਹੀ ਬਰਾਤ ਨੂੰ ਖਾਲੀ ਵਾਪਸ ਜਾਣਾ ਪਿਆ। ਕੁੜੀ ਦੇ ਘਰ ਵਾਲਿਆਂ ਨੇ ਡੋਲੇ ਦੀ ਥਾਂ ਤੇ ਜਦੋਂ ਕੁੜੀ ਦੀ ਅਰਥੀ ਚੁੱਕੀ ਤਾਂ ਸਭ ਦੀਆਂ ਧਾਹਾਂ ਨਿਕਲ ਗਈਆਂ। ਇਹ ਸਾਰਾ ਮਾਮਲਾ ਪਿੰਡ ਸਵਾਹ ਵਾਲਾ ਦਾ ਹੈ, ਜਿੱਥੇ ਸੋਮਵਾਰ ਨੂੰ ਜੈਚੰਦ ਦੀ ਤੇਈ ਸਾਲ ਦੀ ਕੁੜੀ ਨੀਲਮ ਦਾ ਵਿਆਹ ਸੀ। ਉਸ ਦੀ ਬੇਟੀ ਨੂੰ ਵਿਆਹੁਣ ਦੇ ਲਈ ਉਸ ਦੇ ਹੀ ਪਿੰਡ ਰੁਕਣਾ ਬਸਤੀ ਤੋਂ ਮਹਿੰਦਰ ਕੁਮਾਰ ਥਿੰਦ ਦਾ ਪੁੱਤ ਗੁਰਪ੍ਰੀਤ ਬਰਾਤ ਲੈ ਕੇ ਪਹੁੰਚਿਆ ਸੀ। ਘਰ ਵਾਲਿਆਂ ਨੇ ਬਰਾਤ ਦਾ ਸਵਾਗਤ ਧੂਮਧਾਮ ਦੇ ਨਾਲ ਕੀਤਾ। ਹਰ ਪਾਸੇ ਖੁਸ਼ੀ ਦਾ ਮਾਹੌਲ ਸੀ ਅਤੇ ਇਸ ਦੇ ਵਿਚਾਲੇ ਹੀ ਆਨੰਦ ਕਾਰਜ ਹੋਣ ਤੋਂ ਬਾਅਦ ਨੀਲਮ ਦੀ ਮਾਂ ਨੇ ਦੱਸਿਆ ਕਿ ਆਨੰਦ ਕਾਰਜ ਤੋਂ ਪਹਿਲਾਂ ਹੀ ਬੇਟੀ ਨੇ ਉਸ ਨੂੰ ਇਹ ਜ਼ਰੂਰ ਕਿਹਾ ਸੀ ਕਿ ਉਸ ਨੂੰ ਘਬਰਾਹਟ ਹੋ ਰਹੀ ਹੈ। ਇਸ ਤੋਂ ਬਾਅਦ ਉਸਨੇ ਪਾਣੀ ਪੀਤਾ ਅਤੇ ਪਾਣੀ ਪੀਣ ਤੋਂ ਬਾਅਦ ਉਹ ਆਰਾਮ ਕਰਨ ਲੱਗ ਗਈ। ਉਸ ਨੂੰ ਲੱਗਿਆ ਕਿ ਹੁਣ ਸਭ ਕੁਝ ਠੀਕ ਹੈ, ਪਰ ਉਸ ਦਾ ਇਹ ਅੰਦਾਜ਼ਾ ਗਲਤ ਸੀ। ਆਨੰਦ ਕਾਰਜ ਹੋਣ ਤੋਂ ਬਾਅਦ ਬੇਟੀ ਨੂੰ ਜਦੋਂ ਸਟੇਜ ਤੇ ਲਿਜਾਇਆ ਜਾ ਰਿਹਾ ਸੀ ਤਾਂ ਉਹ ਅਚਾਨਕ ਹੀ ਬੇਹੋਸ਼ ਹੋ ਗਈ। ਉਸ ਦੇ ਮੂੰਹ ਦੇ ਉੱਪਰ ਪਾਣੀ ਦੇ ਕਈ ਛਿੱਟੇ ਮਾਰੇ ਗਏ, ਪਰ ਉਸ ਨੂੰ ਹੋਸ਼ ਹੀ ਨਹੀਂ ਆਈ। ਦਸ ਮਿੰਟ ਤੱਕ ਲੋਕਾਂ ਨੇ ਕੁੜੀ ਨੂੰ ਹੋਸ਼ 'ਚ ਲਿਆਉਣ ਦੀ ਕੋਸ਼ਿਸ਼ ਕੀਤੀ। ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਡਾਕਟਰ ਨੂੰ ਬੁਲਾਇਆ ਤੇ ਉਸ ਨੂੰ ਜਦੋਂ ਕੁੜੀ ਨੂੰ ਦਿਖਾਇਆ ਗਿਆ ਤਾਂ ਪਤਾ ਲੱਗਿਆ ਕਿ ਉਹ ਖਤਮ ਹੋ ਚੁੱਕੀ ਹੈ, ਉਸ ਦੇ ਸਾਹ ਰੁਕ ਚੁੱਕੇ ਨੇ। ਇਸ ਤੋਂ ਬਾਅਦ ਹਰ ਪਾਸੇ ਮਾਤਮ ਪਸਰ ਗਿਆ। ਜਿੱਥੇ ਨੱਚਣਾ ਗਾਣਾ ਹੋ ਰਿਹਾ ਸੀ, ਉੱਥੇ ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਕੁੜੀ ਨੇ ਜਿਸ ਮੁੰਡੇ ਦੇ ਨਾਮ ਦੀ ਮਹਿੰਦੀ ਲਗਾਈ ਸੀ, ਉਹ ਸਭ ਕੁਝ ਉਜੜ ਗਿਆ ਤੇ ਇਹ ਦੇਖਦੇ ਹੋਏ ਮੁੰਡਾ ਵੀ ਬੇਹੱਦ ਹੀ ਜ਼ਿਆਦਾ ਪਰੇਸ਼ਾਨ ਅਤੇ ਸਦਮੇ ਦੇ ਵਿੱਚ ਹੈ। ਦੱਸ ਦਈਏ ਕਿ ਉਹ ਵੀ ਬੇਹੋਸ਼ ਹੋ ਗਿਆ ਸੀ ਕਿ ਕਿਸ ਤਰ੍ਹਾਂ ਦੇ ਨਾਲ ਉਸ ਦੇ ਨਾਲ ਹੀ ਇੰਨਾ ਮਾੜਾ ਭਾਣਾ ਵਾਪਰਨਾ ਸੀ ਕਿ ਵਿਆਹ ਵਾਲੇ ਦਿਨ ਹੀ ਜਿਸ ਕੁੜੀ ਨੂੰ ਲੈ ਕੇ ਉਸਨੇ ਵਾਪਸ ਪਹੁੰਚਣਾ ਸੀ, ਬਰਾਤ ਦੇ ਨਾਲ ਨਵੀਂ ਸਜੀ ਹੋਈ ਲਾੜੀ ਨੂੰ ਲੈ ਕੇ ਘਰ ਜਾਣਾ ਸੀ, ਉੱਥੇ ਪੂਰੀਆਂ ਤਿਆਰੀਆਂ ਸੀ, ਉਸ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਖਤਮ ਹੋ ਗਿਆ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ, ਮੰਮਾ, ਮੈਨੂੰ ਘਬਰਾਹਟ ਜਿਹੀ ਹੋਈ ਏ। ਘਬਰਾਹਟ ਹੁੰਦਾ, ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ 'ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ 'ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ। ਹਾਏ, ਬੇਟੀ ਦੀ ਉਮਰ ਥੋੜੀ ਸੀ।
ਆਨੰਦ ਆਨੰਦ ਕਾਰਜ ਹੋ ਗਏ ਸੀ?
ਹਾਂਜੀ। ਹਾਂਜੀ, ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ। ਬਸ ਇੱਕ ਜੈਮਾਲਾ ਦੀ ਰਸਮ ਤੇ ਚੱਲੇ ਸੀਗੇ, ਸਾਰੀਆਂ ਕੁਛ ਤਿਆਰੀਆਂ ਸੀ ਵੀਰੇ, ਤੇ ਬਸ ਆ ਭਾਣਾ ਵਾਪਰ ਗਿਆ ਸਾਡੇ ਨਾਲ। ਹਾਂ ਵੀਰੇ, ਕੀ ਕਰੀਏ, ਸਾਡੀ ਸਾਰੀਆਂ ਰੀਝਾਂ ਤੇ।
ਕਿੱਦਾਂ ਹੋਇਆ?
ਹੋਇਆ ਜੀ, ਠੀਕ ਸੀ ਬੱਚਾ ਸਾਡਾ। ਆਨੰਦ ਕਾਰਜ ਹੋਏ ਨੇ, ਖੁਸ਼ੀ ਖੁਸ਼ੀ ਗਏ ਨੇ ਉੱਥੇ, ਆਪਣੇ ਟੈਂਟ ਲੱਗਿਆ ਜਿੱਥੇ ਉੱਥੇ ਜਾਣਾ ਸੀ। ਤਾਂ ਟੈਂਟ ਦੇ ਬਾਹਰ ਥੋੜ੍ਹਾ ਜਿਹਾ ਇੱਕ ਵਾਰ ਕੋਈ ਮਹਿਸੂਸ ਹੋਇਆ ਉਹਨਾਂ ਨੂੰ, ਤੇ ਜਦੋਂ ਪਾਣੀ ਪੂਣੀ ਪੀਤਾ ਤਾਂ ਸਹੀ ਹੋ ਗਏ। ਉਸ ਤੋਂ ਬਾਅਦ ਅੰਦਰ ਚਲੇ ਗਏ ਨੇ। ਸ਼ਗਨ ਵੀ ਪੈਣੇ ਸੀ, ਜੈਮਾਲਾ ਪਾਣੀ ਸੀ ਉੱਥੇ। ਉਹ ਸਟੇਜ 'ਤੇ ਗਏ ਨੇ। ਸਟੇਜ 'ਤੇ ਜਾ ਕੇ ਜਦੋਂ ਸੋਫੇ 'ਤੇ ਬੈਠੇ ਨੇ ਤਾਂ ਬਸ ਉਸ ਤੋਂ ਪਿੱਛੇ ਨਹੀਂ ਉੱਠੇ।
ਆਨੰਦ ਕਾਰਜ ਹੋ ਗਏ ਸੀ?
ਆਨੰਦ ਕਾਰਜ ਹੋ ਗਏ ਸੀ, ਆਨੰਦ ਕਾਰਜ ਹੋ ਗਏ ਸੀ।
ਸ਼ਗਨ ਜੈਮਾਲਾ ਹੋਣੀ?
ਜੈਮਾਲਾ ਹੋਣੀ ਸੀ।
ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ?
ਕੁਛ ਨਹੀਂ, ਉਹਨਾਂ ਨੂੰ ਥੋੜ੍ਹੀ ਘਬਰਾਹਟ, ਪਹਿਲਾਂ ਦੱਸਿਆ ਸੀ ਘਬਰਾਹਟ ਹੋ ਰਹੀ ਹੈ, ਕੋਈ ਪਾਣੀ ਪੂਣੀ ਪਿਲਾਇਆ ਤਾਂ ਠੀਕ ਹੋ ਗਏ। ਉਸ ਤੋਂ ਬਾਅਦ ਉੱਥੇ ਉਸ ਤੋਂ ਬਾਅਦ ਨਹੀਂ ਬੋਲੇ ਤੇ ਨਾ ਹੀ ਉਹਨਾਂ ਨੇ ਕੁਛ ਦੱਸਿਆ।
ਉੱਥੇ ਹੀ ਅਹ,
ਨਹੀਂ, ਉਸ ਤੋਂ ਬਾਅਦ ਘਰ ਲੈ ਕੇ ਆਏ। ਘਰ ਆ ਕੇ ਜਿਵੇਂ ਪਹਿਲਾਂ ਲਹਿੰਗਾ ਵਗੈਰਾ ਪਾਇਆ, ਕੱਪੜੇ ਚੇਂਜ ਕੀਤੇ। ਉਸ ਤੋਂ ਬਾਅਦ ਦੇਖਿਆ ਵੀ ਨਹੀਂ ਕੰਡੀਸ਼ਨ ਠੀਕ, ਤਾਂ ਫਿਰ ਜਲਾਲਾਬਾਦ ਲੈ ਗਏ, ਡਾਕਟਰ ਕੋਲ ਲੈ ਗਏ। ਉਹਨਾਂ ਨੇ ਜਾ ਕੇ ਗਏ।
ਕਿੰਨੀ ਏਜ ਸੀ ਬੇਟੀ ਦੀ?
ਚੌਵੀ ਕੁ ਸਾਲ ਹੈਗੀ ਸੀ।
ਚੌਵੀ ਸਾਲ।
ਹਾਂਜੀ।
ਕਿੱਥੇ ਸ਼ਾਦੀ ਕਿੱਥੇ ਹੋਣੀ?
ਸ਼ਾਦੀ ਆਪਣੀ ਗੋਲੂ ਕਾ ਰੁਪਨਾ ਬਸਤੀ ਹੈ ਗੋਲੂ ਕੇ ਨਾਲ। ਹਾਂਜੀ।